ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਵਾਗਤ ਹੈ ਤੁਹਾਡਾ ਜੀ ਸਾਡੇ ਚੈਨਲ ਦੇ ਉੱਪਰ। ਤੇ ਅੱਜ ਤੁਹਾਡੇ ਲਈ ਇੱਕ ਹੋਰ ਆਪਾਂ ਨਵੀਂ ਟ੍ਰਿਕ ਲੈ ਕੇ ਆਏ ਆ। ਉਹ ਟ੍ਰਿਕ ਹੈਗੀ ਆ ਜੀ ਛਿਪਕਲੀਆਂ ਦੇ ਨਾਲ ਸੰਬੰਧਿਤ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਗਰਮੀ ਦਾ ਮੌਸਮ ਆ ਤੇ ਗਰਮੀ ਦੇ ਮੌਸਮ ਦੇ ਵਿੱਚ ਛਿਪਕਲੀਆਂ ਬਹੁਤ ਜ਼ਿਆਦਾ ਆ ਜਾਂਦੀਆਂ ਨੇ ਤੇ ਇਹਨਾਂ ਨੂੰ ਦੇਖ ਕੇ ਡਰ ਬਹੁਤ ਲੱਗਦਾ। ਇੰਨੀਆਂ ਜ਼ਿਆਦਾ ਹਰ ਇੱਕ ਚੀਜ਼ ਦੇ ਉੱਤੇ ਫਿਰਦੀਆਂ ਨੇ ਕਿ ਬੱਚੇ ਵੀ ਵੱਡੇ ਵੀ ਸਭ ਡਰਦੇ ਨੇ ਛਿਪਕਲੀਆਂ ਤੋਂ ਦੇਖ ਕੇ, ਕਿਉਂਕਿ ਜੇ ਜ਼ਹਿਰੀਲੀਆਂ ਬਹੁਤ ਹੁੰਦੀਆਂ ਨੇ। ਤੇ ਜ਼ਿਆਦਾਤਰ ਇਹ ਆਪਣੇ ਰਸੋਈ ਦੇ ਵਿੱਚ, ਕਮਰਿਆਂ ਦੇ ਵਿੱਚ ਜਾਂ ਬਾਥਰੂਮ ਦੇ ਦਰਵਾਜ਼ਿਆਂ ਦੇ ਮਗਰ ਫਿਰਦੀਆਂ ਰਹਿੰਦੀਆਂ ਨੇ। ਇਹਨਾਂ ਨੂੰ ਦੇਖ ਕੇ ਬਹੁਤ ਡਰ ਲੱਗਦਾ। ਸਾਡੇ ਬੱਚੇ ਤਾਂ ਕਈ ਵਾਰ ਬਾਥਰੂਮ 'ਚ ਜਦੋਂ ਛਿਪਕਲੀ ਹੁੰਦੀ ਆ ਡਰ ਜਾਂਦੇ ਨੇ, ਮੁੜ ਕੇ ਜਾਂਦੇ ਨੇਗੇ। ਤੇ ਇਹਦੇ ਲਈ ਅੱਜ ਆਪਾਂ ਇੱਕ ਘਰੇਲੂ ਨੁਸਖਾ ਤਿਆਰ ਕਰਾਂਗੇ ਵੀ ਜਿੱਥੇ ਜਿੱਥੇ ਛਿਪਕਲੀ ਆਉਂਦੀ ਆ ਉੱਥੇ ਉੱਥੇ ਆਪਾਂ ਉਹਦੀ ਸਪਰੇਅ ਕਰਾਂਗੇ ਤਾਂ ਉਹ ਨਹੀਂ ਆਊਗੀ। ਤੇ ਇਹਦੇ ਲਈ ਨਾ ਆਪਾਂ ਲਵਾਂਗੇ ਇੱਕ ਪਿਆਜ਼। ਪਿਆਜ਼ ਤੋਂ ਆਪਾਂ ਇੱਕ ਲਿਕੁਇਡ ਘਰੇਲੂ ਨੁਸਖਾ ਤਿਆਰ ਕਰਦੇ ਹਾਂ। ਤੇ ਪਹਿਲਾਂ ਇੱਕ ਪਿਆਜ਼ ਲਵਾਂਗੇ, ਨਾਲ ਲਵਾਂਗੇ ਲਸਣ ਤੇ ਥੋੜ੍ਹੀਆਂ ਜਿਹੀਆਂ ਲੌਂਗ ਤੇ ਕਾਲੀਆਂ ਮਿਰਚਾਂ, ਇੱਕ ਸਾਬਣ। ਚਾਹੇ ਜੇ ਤੁਹਾਡੇ ਕੋਲ ਲਿਕੁਇਡ ਆ ਡਿਟੋਲ ਤਾਂ ਉਹ ਲੈ ਲਿਓ, ਨਹੀਂ ਜੇ ਸਾਬਣ ਆ ਤਾਂ ਸਾਬਣ ਲੈ ਲਿਓ। ਤੇ ਇਹ ਹੈਗੀ ਹੈ ਬੋਤਲ। ਬੋਤਲ ਦੇ ਵਿੱਚ ਆਪਾਂ ਢੱਕਣ ਦੇ ਵਿੱਚ ਗਲੀਆਂ ਕਰ ਲਈਆਂ, ਇਹਦੇ ਨਾਲ ਸਪਰੇਅ ਕਰਾਂਗੇ। ਜੇ ਤੁਹਾਡੇ ਕੋਲ ਸਪਰੇਅ ਵਾਲਾ ਪੰਪ ਆ ਨਾ, ਉਹ ਲੈ ਲਿਓ। ਮੇਰੇ ਕੋਲ ਇਹ ਬੋਤਲ ਸੀਗੀ ਤੇ ਸਪਰੇਅ ਵਾਲਾ ਪੰਪ ਆਪਣਾ ਵੱਡਾ ਸੀਗਾ, ਤਾਂ ਕਰਕੇ ਨਹੀਂ ਮੈਂ ਲਿਆ ਹੈਗਾ, ਕਿਉਂਕਿ ਜੇ ਆਪਾਂ ਨੂੰ ਥੋੜ੍ਹੀ ਦਵਾਈ ਬਣਾਉਣੀ ਆ, ਥੋੜ੍ਹਾ ਘੋਲ ਬਣਾਉਣਾ, ਤੇ ਛੋਟੀ ਬੋਤਲ ਦੇ ਵਿੱਚ ਸੈੱਟ ਆ ਜਾਊਗਾ। ਤੇ ਸਭ ਤੋਂ ਪਹਿਲਾਂ ਆਪਾਂ ਪਿਆਜ਼ ਨੂੰ ਛਿੱਲ ਲੈਂਦੇ ਹਾਂ। ਬਹੁਤ ਵਧੀਆ ਘਰੇਲੂ ਨੁਸਖਾ ਇਹ ਛਿਪਕਲੀਆਂ ਨੂੰ ਭਜਾਉਣ ਦਾ। ਛਿਪਕਲੀਆਂ ਨੂੰ ਪਿਆਜ਼ ਦੀ ਸਮੈਲ ਬਿਲਕੁਲ ਵੀ ਪਸੰਦ ਨਹੀਂ, ਉਹ ਬਰਦਾਸ਼ਤ ਨਹੀਂ ਕਰ ਸਕਦੀਆਂ ਹੈਗੀਆਂ। ਇਹਦੀ ਸਮੈਲ ਇੰਨੀ ਜ਼ਿਆਦਾ ਹੁੰਦੀ ਆ ਤੇ ਉਹ ਆਉਂਦੀਆਂ ਨਹੀਂ ਆ। ਵੈਸੇ ਤਾਂ ਅੱਗੇ ਕੀ ਕਰਦੇ ਸੀਗੇ, ਪਿਆਜ਼ਾਂ ਨੂੰ ਇਸ ਤਰ੍ਹਾਂ ਕੱਟ ਕੇ ਨਾ ਇੱਕ ਧਾਗੇ ਦੇ ਵਿੱਚ ਪਰੋ ਕੇ ਟੰਗ ਵੀ ਦਿੰਦੇ ਸੀਗੇ, ਉਹਦੇ ਨਾਲ ਵੀ ਨਹੀਂ ਛਿਪਕਲੀ ਆਉਂਦੀ ਸੀਗੀ। ਤੇ ਆਪਾਂ ਤੁਹਾਨੂੰ ਇੱਕ ਪੇਸਟ ਤਿਆਰ ਕਰਕੇ ਦਿਖਾਉਂਦੇ ਹਾਂ, ਲਿਕੁਇਡ ਦਵਾਈ, ਤੇ ਇਹਦੇ ਨਾਲ ਵੀ ਛਿਪਕਲੀ ਆਪਣੀ ਰਸੋਈ ਚੋਂ ਭੱਜ ਜੂਗੀ। ਸਾਰਿਆਂ ਨਾਲੋਂ ਪਹਿਲਾਂ ਆਪਾਂ ਪਿਆਜ਼ ਨੂੰ ਚੀਰ ਲਾਂਗੇ। ਪਿਆਜ਼ ਨੂੰ ਚੀਰਨ ਤੋਂ ਬਾਅਦ ਕੱਟ ਕੇ ਆਪਾਂ ਨੇ ਗੜਵੀ ਦੇ ਵਿੱਚ ਪਾ ਲਿਆ, ਇਹਦਾ ਪੇਸਟ ਬਣਾਵਾਂਗੇ ਤੇ ਲਸਣ ਪਾ ਲਾਂਗੇ ਵਿੱਚ ਹੀ। ਮੈਂ ਇਹਨਾਂ ਦਾ ਨਾ ਪੇਸਟ ਬਣਾ ਲਾਂ, ਪੇਸਟ ਬਣਾਉਣ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆ। ਨਾਲੇ ਇਹਨਾਂ ਦਾ ਪੇਸਟ ਬਣਾ ਲਾਂ ਦੋਨਾਂ ਚੀਜ਼ਾਂ ਦਾ, ਤੇ ਇਹਨੂੰ ਥੋੜ੍ਹਾ ਜਿਹਾ ਕੁੱਟ ਲਈਏ ਲੌਂਗ ਔਰ ਕਾਲੀਆਂ ਮਿਰਚਾਂ, ਫਿਰ ਮਿਲਦੇ ਹਾਂ। ਲਓ ਜੀ, ਕਾਲੀਆਂ ਮਿਰਚਾਂ ਤੇ ਲੌਂਗ ਵੀ ਆਪਾਂ ਨੇ ਵਿੱਚੇ ਪੀਸ ਕੇ ਪਾਤੇ ਤੇ ਪਿਆਜ਼ ਦਾ ਘੋਲ ਵੀ ਬਣਾ ਲਿਆ। ਇਹਨੂੰ ਬਾਅਦ ਚ ਪੁਣਦੇ ਆ। ਪਹਿਲਾਂ ਥੋੜ੍ਹਾ ਜਿਹਾ ਇਹ ਆਪਾਂ ਨੂੰ ਥੋੜ੍ਹਾ ਜਿਹਾ ਚਾਹੀਦਾ ਡਿਟੋਲ, ਇਹਨੂੰ ਕੱਦੂਕਸ ਕਰ ਲਈਏ। ਇਹ ਮੇਰੇ ਕੋਲ ਨਾ ਜਿਹੜਾ ਕੱਦੂਕਸ ਹੈ ਪੁਰਾਣਾ, ਇਹ ਆਪਾਂ ਵਰਤਦੇ ਨਹੀਂ।
ਤਾਂ ਕਰਕੇ ਮੈਂ ਇਹਦੇ ਨਾਲ ਕਰਨ ਲੱਗੀ ਹਾਂ। ਜ਼ਿਆਦਾ ਨਹੀਂ ਲੈਣਾ, ਬਸ ਥੋੜ੍ਹਾ ਹੀ ਲੈਣਾ ਆਪਾਂ ਨੇ। ਤੁਸੀਂ ਕੋਈ ਵੀ ਸਾਬਣ ਲੈ ਸਕਦੇ ਹੋ, ਮੇਰੇ ਕੋਲ ਡਿਟੋਲ ਸੀਗਾ, ਆਪਾਂ ਨੇ ਇਹ ਲੈ ਲਿਆ, ਜਾਂ ਫਿਰ ਤੁਸੀਂ ਜਿਹੜਾ ਲਿਕੁਇਡ ਆਉਂਦਾ ਡਿਟੋਲ, ਉਹ ਵੀ ਵਰਤ ਸਕਦੇ ਹੋ। ਬਸ ਇੰਨਾ ਕੁ ਲਿਆ। ਪਹਿਲਾਂ ਇਹਦਾ ਪੇਸਟ ਕਰਦਾ ਆਪਾਂ ਇਹਦੇ ਵਿੱਚ ਨਿਚੋੜ ਲੈਂਦੇ ਹਾਂ। ਥੋੜ੍ਹਾ ਜਿਹਾ ਮੈਂ ਪਾਣੀ ਪਾ ਕੇ ਨਾ ਪਤਲਾ ਕਰ ਲਿਆ ਸੀਗਾ ਪੇਸਟ, ਫਿਰ ਪਿਆਜ਼ ਦਾ ਸਾਰਾ ਅਰਕ ਨਿਕਲ ਜੂਗਾ, ਨਾਲੇ ਕਾਲੀ ਮਿਰਚ, ਲੌਂਗ ਸਾਰੇ ਕਾਸੇ ਦਾ ਇੱਦਾਂ ਨਿਚੋੜ ਕੇ ਕੱਢ ਲੈਣਾ। ਬਹੁਤ ਜ਼ਿਆਦਾ ਸਟਰੋਂਗ ਬਣ ਗਿਆ, ਬਹੁਤ ਜ਼ਿਆਦਾ ਮਤਲਬ ਇਹਦੀ ਖੁਸ਼ਬੂ ਆ ਰਹੀ ਹੈ, ਸਮੈਲ ਆ ਰਹੀ ਹੈ ਕਹਿ ਸਕਦੇ ਹੋ। ਛਿਪਕਲੀਆਂ ਨੇ ਤਾਂ ਭੱਜਣਾ ਹੀ, ਇੰਨੀ ਜ਼ਿਆਦਾ ਤੇਜ਼ ਹੈ ਇਹਦੀ ਸਮੈਲ। ਲਓ ਜੀ, ਆਪਣੇ ਸਾਰੇ ਪਿਆਜ਼ ਇਹ ਨਿਚੋੜ ਲਿਆ, ਲਸਣ, ਪਿਆਜ਼, ਕਾਲੀ ਮਿਰਚ ਤੇ ਲੌਂਗ, ਸਾਰਾ ਪੇਸਟ ਆਪਾਂ ਨਿਚੋੜ ਕੇ ਐਨ ਕੱਢ ਲਿਆ ਇਹਦੇ ਵਿੱਚੋਂ। ਤੇ ਵਿੱਚ ਹੁਣ ਇਹਦੇ ਪਾ ਦਾਂਗੇ ਡੈਟੋਲ। ਇਹਨੂੰ ਸਾਰੇ ਪੇਸਟ ਇਹਦੇ ਵਿੱਚ ਪਾ ਦਾਂਗੇ ਬੋਤਲ 'ਚ। ਲਓ ਜੀ, ਸਾਰਾ ਸਮਾਨ ਆਪਾਂ ਨੇ ਇਹਦੇ ਵਿੱਚ ਪਾ ਲਿਆ ਬੋਤਲ ਦੇ ਵਿੱਚ। ਹੁਣ ਡਾਟਾ ਲਾ ਕੇ ਨਾ ਇਹਨੂੰ ਘੋਲ ਲੈਂਦੇ ਆ, ਜਿਹੜਾ ਸਾਬਣ ਪਾਇਆ ਨਾ ਉਹ ਘੁਲ ਜੂਗਾ ਆਪਣਾ। ਲਓ ਜੀ, ਆਪਣਾ ਇਹ ਬਹੁਤ ਹੀ ਸਟਰੋਂਗ ਘੋਲ ਬਣ ਕੇ ਤਿਆਰ ਆ ਛਿਪਕਲੀਆਂ ਨੂੰ ਭਜਾਉਣ ਲਈ। ਬਹੁਤ ਜ਼ਿਆਦਾ ਇਹਦੀ ਸਮੈਲ ਆ ਰਹੀ ਹੈ ਤੇ ਛਿਪਕਲੀਆਂ ਇਹਦੀ ਸਮੈਲ ਨੂੰ ਬਰਦਾਸ਼ਤ ਨਹੀਂ ਕਰ ਸਕਦੀਆਂ। ਜਿੱਥੇ ਤੁਸੀਂ ਛਿੜਕੋਗੇ ਉੱਥੇ ਤੁਹਾਨੂੰ ਛਿਪਕਲੀ ਨਹੀਂ ਨਜ਼ਰ ਆਊਗੀ। ਰਾਤ ਨੂੰ, ਜ਼ਿਆਦਾਤਰ ਰਾਤ ਨੂੰ ਛਿਪਕਲੀਆਂ ਫਿਰਦੀਆਂ ਰਹਿੰਦੀਆਂ ਨੇ ਬਾਹਰ, ਉਦੋਂ ਛਿੜਕ ਦਿਆ ਕਰਿਓ। ਜਿਵੇਂ ਕਿ ਛਿੜਕਣ ਲਈ ਆਪਾਂ ਨੂੰ ਆਪਣਾ ਗੈਸ ਆ, ਗੈਸ ਦੇ ਕੋਲ ਇੱਥੇ ਫਿਰਦੀਆਂ ਰਹਿੰਦੀਆਂ ਨੇ, ਇੱਦਾਂ ਰਾਤ ਵੀ ਛਿੜਕ ਦਿਆ ਕਰਾਂਗੇ ਤੇ ਆਪਣੇ ਗੇਟ ਦੇ ਮਗਰ ਇੱਦਾਂ। ਇਹਦਾ ਇੱਦਾਂ ਵੀ ਕੰਧਾਂ ਦੇ ਨਿਸ਼ਾਨ ਵੀ ਨਹੀਂ ਪੈਣਗੇ ਜਦੋਂ ਆਪਾਂ ਛਿੜਕਾਂਗੇ। ਤਾਂ ਜਿਵੇਂ ਤੁਸੀਂ ਆਪਣੇ ਬਾਥਰੂਮ ਦੇ ਵਿੱਚ ਕਿਤੇ ਵੀ ਜਿੱਥੇ ਤੁਹਾਨੂੰ ਲੱਗਦਾ ਵੀ ਛਿਪਕਲੀ ਬਹੁਤ ਜ਼ਿਆਦਾ, ਉੱਥੇ ਇਹਦਾ ਛਿੜਕਾਅ ਕਰ ਸਕਦੇ ਹੋ ਤੇ ਛਿਪਕਲੀਆਂ ਤੋਂ ਛੁਟਕਾਰਾ ਪਾ ਸਕਦੇ ਹੋ। ਜੇਕਰ ਤੁਹਾਨੂੰ ਅੱਜ ਦੀ ਸਾਡੀ ਇਹ ਟ੍ਰਿਕ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਟ੍ਰਿਕ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।